Tarn Taran ਜ਼ਿਮਨੀ ਚੋਣ ਨੂੰ ਲੈ ਕੇ ਮਾਝੇ ਦਾ ਦੰਗਲ ਭਖ ਚੁੱਕਿਆ ਹੈ। ਸਾਰੀਆਂ ਪਾਰਟੀਆਂ ਨੂੰ ਪੂਰੇ ਜ਼ੋਰਾਂ ਸ਼ੋਰ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉਸ ਦੇ ਚਲਦਿਆਂ akali dal ਵਾਰਿਸ ਪੰਜਾਬ ਦੇ ਨੇ ਆਪਣੇ ਉਮੀਦਵਾਰ ਮਨਦੀਪ ਸਿੰਘ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ।
Akali Dal ਵਾਰਸ ਪੰਜਾਬ ਤੋਂ ਮਨਦੀਪ ਸਿੰਘ ਜਿਹੜੇ ਉਮੀਦਵਾਰ ਨੇ, ਉਹ ਵੀ ਚੋਣ ਮੈਦਾਨ 'ਚ ਔਰ ਇਹਨਾਂ ਵੱਲੋਂ ਡੋਰ ਟੂ ਡੋਰ ਕੱਢਿਆ ਜਾ ਰਿਹਾ। ਕਿਸ ਤਰੀਕੇ ਦਾ ਹੁੰਗਾਰਾ ਜਿਹੜਾ ਤਰਨਤਾਰਨ ਦੇ ਵਿੱਚ ਮਿਲ ਰਿਹਾ? ਤੁਸੀਂ ਡੋਰ ਟੂ ਡੋਰ ਰਾਤ ਹੋ ਗਈ ਔਰ ਪ੍ਰਚਾਰ ਕਰ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਹੁੰਗਾਰਾ ਮਿਲਦਾ ਪਿਆ। ਜਿਹੜਾ ਵੀ ਵੀਰ ਭਰਾ ਵੇਖਦਾ ਪਿਆ, ਸਕੂਟਰ ਰੋਕ ਕੇ, ਗੱਡੀ ਰੋਕ ਕੇ, ਚਾਹੇ ਬੱਸ ਤੇ ਹੋਵੇ ਚਾਹੇ ਆਟੋ ਤੇ ਹੋਵੇ, ਹੱਥ ਮਿਲਾ ਕੇ ਕੌਨਫੀਡੈਂਸ ਨਾਲ ਕਹਿ ਕੇ ਜਾ ਰਿਹਾ ਭਾਜੀ ਓਕੇ।
ਜੀ। ਓਕੇ। ਔਰ ਪੰਜ ਪਾਰਟੀਆਂ ਚੋਣ ਮੈਦਾਨ 'ਚ ਨੇ, akali dal, congress, ਸਾਰੀਆਂ ਪਾਰਟੀਆਂ ਚੋਣ ਮੈਦਾਨ 'ਚ। ਮਨਦੀਪ ਸਿੰਘ ਹੋਣੀ ਔਰ ਆਪਣਾ ਮੁਕਾਬਲਾ ਕਿਸ ਨਾਲ ਦੇਖਦੇ ਨੇ ਔਰ ਮੁੱਦੇ ਜਿਹੜੇ ਨੇ ਕਿਹੜੇ ਰਹਿਣ ਵਾਲੇ ਨੇ ਜਿਹੜੇ ਖਾਸ ਕਰ ਤਰਨਤਾਰਨ ਦੇ ਹੋਣ?
ਦੇਖੋ, ਮੁਕਾਬਲਾ ਤੇ ਪਹਿਲੀ ਗੱਲ ਹੈ ਹੀ ਨਹੀਂ ਕਿਸੇ ਦੇ ਨਾਲ। ਜਿਹੜੇ ਮੁੱਦੇ ਹੈ ਉਹ ਹੁਣ ਜਿਉਂ ਜਿਉਂ ਵਿਚਰਨਾ ਸ਼ੁਰੂ ਕੀਤਾ ਤਾਂ ਹੁਣ ਸਾਰਾ ਪਤਾ ਲੱਗ ਚੁੱਕਾ ਹੈ। ਸਭ ਤੋਂ ਪਹਿਲਾਂ ਮੁੱਦਾ ਆਪਣਾ ਜੀ ਆਪਣਾ ਨਸ਼ੇ ਦਾ ਮੁੱਦਾ ਜਿਹੜਾ ਪਹਿਲ ਦੇ ਆਧਾਰ ਤੇ ਬਹੁਤ ਜ਼ਿਆਦਾ ਗੰਭੀਰ ਹੋ ਰਿਹਾ। ਫਿਰ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਉਹਦੇ ਉੱਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਹੁਣ ਇਹੋ ਸਰਕਾਰ ਹੀ ਜਿਨ੍ਹਾਂ ਨੇ ਕਿਹਾ ਸੀ ਆਪਾਂ 24 ਘੰਟੇ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ, 24 ਘੰਟੇ ਦੇ ਵਿੱਚ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਬਣਾਉਂਦੇ, ਸਖਤ ਕਾਨੂੰਨ ਬਣਾ, ਪਰ ਕੋਈ ਹੱਲ ਨਹੀਂ ਕਰਦੀ ਵਾ ਸਰਕਾਰਾਂ। ਪਰ ਮੈਨੂੰ ਇਹ ਨਹੀਂ ਸਮਝ ਲੱਗਦਾ ਵਾ, ਹੁਣ ਇੱਥੇ ਤਰਨਤਾਰਨ ਜਿਮਨੀ ਚੋਣ ਚੱਲਦੀ ਪਈ ਹੈ, ਪੱਬਾਂ ਭਾਰ ਹੋਈ ਪਈ ਸਰਕਾਰ, ਇੱਟ ਚੋਟੀ ਦਾ ਜ਼ੋਰ ਲੱਗਾ ਪਿਆ ਜੇ, ਸਾਰੇ ਐਮਐਲਏ, ਸਾਰੇ ਮੰਤਰੀ ਸਾਰੇ ਇੱਥੇ ਆ ਗਏ ਜੀ।
ਆ ਗਏ।
ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਸਾਲ ਤੋਂ ਟਾਵਰ ਤੇ ਬੈਠਾ ਭਾਈ ਗੁਰਜੀਤ ਸਿੰਘ ਤਰਲੇ ਕੱਢਦਾ ਮਰ ਗਿਆ, ਰੋਂਦਾ ਵਾ ਹਜੇ ਤੱਕ। ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਹਜੇ ਤੱਕ ਆਪਾਂ ਉਹ ਕਿਉਂ ਨਹੀਂ ਜਾਂਦੇ ਪਏ। ਕੱਲ ਸੀਐਮ ਸਾਹਿਬ ਇੱਥੇ ਆ ਕੇ ਬਿਆਨ ਦੇ ਕੇ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਤੇ ਆਪਾਂ ਸਰਕਾਰ ਦਾ ਇੱਥੇ ਹੱਲ ਕਰਾਂਗੇ, ਪਰ 3 ਸਾਲ ਤੁਹਾਡੀ ਸਰਕਾਰ ਹੋ ਚੁੱਕੀ ਹੈ, ਪਰ 3 ਸਾਲ ਆਪਾਂ ਹੱਲ ਕਿਉਂ ਨਹੀਂ ਕੀਤਾ? ਇਹ ਹੱਲ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ, ਪਰ ਪਤਾ ਨਹੀਂ ਕਿਉਂ ਨਹੀਂ ਕਰਦੇ ਵੇ।
ਪੰਥਕ ਦੀ ਗੱਲ ਕੀਤੀ ਜਦੋਂ ਉਹਨਾਂ ਨੇ, ਸੀਐਮ ਸਾਹਿਬ ਨੇ ਵੀ ਕਿਹਾ ਕਿ ਅਸੀਂ ਵੀ ਪੰਥਕ ਹੀ ਹਾਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਉਹ ਪੰਥਕ ਹੈ ਸਾਨੂੰ ਨਹੀਂ ਪਤਾ ਲੱਗਦਾ ਕਿਸ ਤਰ੍ਹਾਂ ਦੇ ਪੰਥਕ ਹੈ। ਜੇ ਪੰਥਕ ਆਪਣੇ ਆਪ ਨੂੰ ਇੰਨਾ ਹੀ ਕਮਾਉਂਦੇ ਪਏ ਨੇ ਤੇ ਫਿਰ ਤੇ ਇਹਨਾਂ ਨੂੰ ਜਾਣਾ ਚਾਹੀਦਾ ਹੈ ਗੁਰਜੀਤ ਸਿੰਘ ਕੋ। ਇਹਨਾਂ ਨੂੰ ਪੰਜਾਬ ਦੇ ਹੱਕਾਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀ। ਇਹਨਾਂ ਨੂੰ ਸਾਰੇ ਪੰਜਾਬ ਦੇ ਬੰਦੀ ਛੋੜ ਜਿਹੜੇ ਹੈਗੇ ਆਪਣੇ ਉਹਦੇ ਰਿਹਾ ਕਰਨੇ ਚਾਹੀਦੇ ਸੀ। ਬੰਦੀ ਸਿੰਘ ਦੇ ਹਜੇ ਤੱਕ ਰਿਹਾ ਹੋਏ ਨਹੀਂ। ਇਹ ਕਿਸ ਚੀਜ਼ ਦੇ ਪੰਥ ਦੀਆਂ ਗੱਲਾਂ ਕਰਦੇ ਨੇ? 3 ਸਾਲ ਤੇ ਸਰਕਾਰ ਤੇ ਇਹਨਾਂ ਦੀ ਹੋ ਗਈ ਹੈ ਨਾ, ਪਰ 3 ਸਾਲ ਸਰਕਾਰ ਦੇ ਹੁੰਦੇ ਮੌਜੂਦਾ 3 ਸਰਕਾਰ ਹੋ ਗਏ, 3 ਸਾਲ ਸਰਕਾਰ ਨੂੰ, ਪਰ ਹਜੇ ਤੱਕ ਨਾ ਬੰਦੀ ਸਿੰਘ ਰਿਹਾ ਹੋਏ ਆ, ਨਾ ਬੇਅਦਬੀ ਦੇ ਕਾਨੂੰਨ ਬਣਿਆ, ਨਾ ਨਸ਼ਾ ਖਤਮ ਹੋਇਆ। ਮੈਨੂੰ ਨਹੀਂ ਸਮਝ ਲੱਗਦੀ ਵੀ ਅੱਜ 3 ਸਾਲਾਂ ਬਾਅਦ ਕਿਸ ਮੂੰਹ ਦੇ ਨਾਲ ਵੋਟਾਂ ਮੰਗਣ ਆ ਗਏ।
ਸੰਦੀਪ ਸਿੰਘ ਹੋਣੀ ਜੇਲ੍ਹ 'ਚ ਨੇ ਔਰ ਨਿਰੰਤਰ ਕੀ ਗੱਲਬਾਤ ਹੁੰਦੀ ਆ? ਭਰਾ ਆ, ਫਿਰ ਵੀ ਭਰਾ ਇਲੈਕਸ਼ਨ 'ਚ ਖੜਾ ਆ, ਗੱਲਬਾਤ ਹੁੰਦੀ ਫੋਨ ਤੇ, ਕੀ ਕਹਿੰਦੇ ਨੇ? ਕੁਝ ਗੱਲਬਾਤ, ਕੋਈ ਸੁਨੇਹਾ?
ਬਿਲਕੁਲ ਜੀ ਬਿਲਕੁਲ, ਸੰਦੀਪ ਸਿੰਘ ਨਾਲ ਫੋਨ ਤੇ ਗੱਲਬਾਤ ਹੁੰਦੀ ਹੈ। ਸੰਦੀਪ ਸਿੰਘ ਕਹਿੰਦਾ ਚੜ੍ਹਦੀ ਕਲਾ 'ਚ ਰਹਿਣਾ ਆਪਾਂ, ਢਹਿੰਦੀ ਕਲਾ ਦਾ ਕੋਈ ਸੰਦੇਸ਼ ਨਹੀਂ ਦੇਣਾ, ਸੰਗਤ ਦੀ ਜਿੰਨੀ ਵੱਧ ਤੋਂ ਵੱਧ ਹੋ ਸਕੇ ਉਨੀ ਸੇਵਾ ਕਰਨੀ ਹੈ। ਕਿ ਮੈਨੂੰ ਨਾ ਇਹ ਚੀਜ਼ ਨੋਟ ਕਰਦਾ ਮੈਂ ਹਰ ਗਲੀ ਗਲੀ ਜਾ ਕੇ, ਹਰ ਪਿੰਡ ਜਾ ਕੇ ਚੈੱਕ ਕਰਦਾ ਮੈਂ ਕਿਸ ਚੀਜ਼ ਦੀ ਮਤਲਬ ਦਿੱਕਤ ਜ਼ਿਆਦਾ ਪਰੇਸ਼ਾਨੀ ਆ ਰਹੀ, ਕਿਉਂਕਿ ਮੇਰਾ ਫਰਜ਼ ਬਣਦਾ ਪਿਆ। ਇਹ ਨਹੀਂ ਕਿ ਵੋਟਾਂ ਲੈ ਕੇ ਆਪਾਂ ਘਰੇ ਜਾ ਕੇ ਸੌਂ ਜਾਈਏ, ਬਸ ਸਵੇਰੇ ਉੱਠੇ 12 ਵਜੇ ਨਿਕਲਾਂਗੇ ਵੋਟਾਂ ਲੈਣ, ਠੀਕ ਹੈ 2-4 ਘੰਟੇ ਕਰਕੇ ਆ ਜਾਵਾਂਗੇ, ਪਰ ਆਪਣਾ ਅਸੂਲ ਨਹੀਂ ਹੈਗਾ। ਆਪਣਾ ਗਲੀ ਗਲੀ ਵਿੱਚ ਜਾ ਕੇ ਹਰ ਬੰਦੇ ਦਾ ਸੁਣਨਾ ਦੁੱਖ, ਕੀ ਦੁੱਖ ਹੈਗਾ ਵਾ, ਤੇ ਦੇਖੋ ਇਹੀ ਨਹੀਂ ਸੁਣਾਂਗੇ ਤੇ ਕੌਣ ਸੁਣੇਗਾ।
ਅੱਜ ਮੈਂ ਜਿੱਤ ਜਾਵਾਂ, ਮੈਂ ਜਾ ਕੇ ਬਹਿ ਜਾਵਾਂ ਕਿਤੇ ਜਾ ਕੇ, ਤੇ ਮੈਂ ਵੀ ਗਲਤ ਹੈ ਨਾ, ਪਰ ਨਹੀਂ, ਇੱਥੇ ਆ ਤੇ ਸੰਗਤਾਂ ਦੀ ਸੇਵਾ ਹੀ ਕਰਨੀ ਆਪਾਂ।